ਪਵਨ ਜੀ, ਮੈਂ ਮੇਰਾ ਨਾਮ ਸੋਨੀ ਹੈ, ਅਵਲ ਖਰਾਨੇ ਤੋਂ ਬਿਲੋਂਗ ਕਰਦਾ ਮੈਂ। ਇਹ ਪਵਨ ਜੀ, ਇਹ ਸਾਰੀ ਜੋ ਡਰੇਨ ਉਧਰੋਂ ਸਾਰਾ ਪਾਣੀ ਆ ਰਿਹਾ, ਇਹ ਇਹ ਡਰੇਨ ਕਈ ਵਾਰੀ ਨਾ ਇਹ ਪਹਿਲਾਂ ਵੀ ਦੋ ਤਿੰਨ ਵਾਰੀ ਟੁੱਟ ਚੁੱਕੀ ਹੈ ਇੱਥੇ। ਮੈਂ ਆਪਣੇ ਲੈਵਲ ਤੇ ਆਪ ਹੀ ਇਹਦੀ ਰਿਪੇਅਰ ਕਰਵਾਈ ਹੈ। ਇਹਦਾ ਜਿਹੜਾ ਬੇਸਿਕ ਕਾਰਨ ਜੋ ਹੈ ਸਾਨੂੰ ਪਤਾ ਲੱਗਿਆ, ਪਾਣੀ ਦੀ ਪਾਈਪ ਪਾਈ ਗਈ ਹੈ, ਜਦ ਪਾਣੀ ਦੀ ਪਾਈਪ ਪਾਉਣ ਤੋਂ ਬਾਅਦ ਇਹਦੀ ਪ੍ਰੋਪਰ ਰੀਫਿਲਿੰਗ ਨਹੀਂ ਕੀਤੀ ਗਈ, ਤੇ ਉਹ ਰੀਫਿਲਿੰਗ ਨਾ ਹੋਣ ਕਰਕੇ ਜਦੋਂ ਵੀ ਪਾਣੀ ਗਿਆ ਇਹਦੇ ਵਿੱਚ ਦੀ ਖਾਰ ਇਰੋਸ਼ਨ ਹੁੰਦਾ ਗਿਆ, ਖਾਰ ਪੈਂਦੀ ਗਈ। ਤੇ ਹੁਣ ਤੋਂ ਵੀ ਦੋ ਵਾਰੀ, ਇਸ ਤੋਂ ਪਹਿਲਾਂ ਦੋ ਵਾਰੀ ਮੇਰੀ ਫਸਲ ਦਾ ਨੁਕਸਾਨ ਹੋਇਆ ਤੇ ਮੈਂ ਆਪਣੇ ਪੱਲਿਓਂ ਹੀ ਇਹਨੂੰ ਰਿਪੇਅਰ ਕਰਵਾਇਆ ਦੋ ਤਿੰਨ ਵਾਰੀ। ਤੇ ਅੱਜ ਮੈਂ ਬੀਡੀਪੀਓ ਸਾਹਿਬ ਨੂੰ ਵੀ ਮੈਸੇਜ ਕੀਤਾ ਸੀ ਤੇ ਪੰਚਾਇਤ ਸੈਕਟਰੀ ਨੂੰ ਵੀ ਪੁੱਛਿਆ ਸੀ। ਪੰਚਾਇਤ ਸੈਕਟਰੀ ਵੱਲੋਂ ਮੈਨੂੰ ਇਹ ਇਨਫੋਰਮੇਸ਼ਨ ਆਈ ਹੈ ਕਿ ਇਹ ਪ- ਮੰਡੀ ਬੋਰਡ ਵਾਲਿਆਂ ਨੇ ਕੰਮ ਕਰਵਾਇਆ ਸੀਗਾ ਤੇ ਮੰਡੀ ਬੋਰਡ ਵਾਲਿਆਂ ਦੇ ਸਕੋਪ ਚ ਆਉਂਦਾ ਇਹ। ਮੇਰੀ ਹੁਣ ਮੰਡੀ ਬੋਰਡ ਵਾਲਿਆਂ ਨੂੰ ਵੀ ਇਹੀ ਬੇਨਤੀ ਹੈ ਵੀ ਇਹਨੂੰ ਪ੍ਰੋਪਰ ਮੈਨੂੰ ਸਭ ਪਰਮਾਨੈਂਟ ਸੋਲੂਸ਼ਨ ਦਿਓ। ਮੈਂ ਬਾਰ-ਬਾਰ ਇਹ ਨੁਕਸਾਨ ਨਹੀਂ, ਮੇਰੀ ਫਸਲ ਬ- ਦੋ ਤਿੰਨ ਵਾਰੀ ਪਹਿਲਾਂ ਵੀ ਬਰਬਾਦ ਹੋ ਚੁੱਕੀ ਹੈ, ਬਾਰ-ਬਾਰ ਇਹ ਨੁਕਸਾਨ ਮੈਂ ਨਹੀਂ ਝੱਲ ਸਕਦਾ। ਇਸ ਨੂੰ ਤਵੱਜੋ ਦੇ ਕੇ ਪਲੀਜ਼ ਕੰਸਰਨਡ ਮਹਿਕਮੇ ਦੇ ਅਫਸਰ ਸਾਹਿਬਾਨ ਨੂੰ ਮੇਰੀ ਬੇਨਤੀ ਹੈ, ਇਹਨੂੰ ਤਵੱਜੋ ਦੇ ਕੇ ਜਲਦੀ ਤੋਂ ਜਲਦੀ ਪਰਮਾਨੈਂਟਲੀ ਠੀਕ ਕਰਵਾਇਆ ਜਾਵੇ। ਤੇ ਇੱਕ ਹੋਰ ਦੇਖੋ ਜੀ, ਇਹ ਲਿੰਕ ਰੋਡ ਹੈ ਤੇ ਇਹਦੀ ਲਿੰਕ ਰੋਡ ਦੀ ਵਿਡਥ ਦੇਖੋ ਕਿੰਨੀ ਕੁ ਹੈਗੀ ਹੈ, ਤੇ ਘੱਟੋ ਘੱਟ ਤਿੰਨ ਚਾਰ ਫੁੱਟ ਤਾਂ ਇਹ ਵੈਸੀ ਖਾਰ ਪੈਣ ਨਾਲ ਖੁਰ ਗਈ, ਤੇ ਰਾਤ ਨੂੰ ਕੋਈ ਵੀ ਵੱਡਾ ਹਾਦਸਾ ਵੀ ਹੋ ਸਕਦਾ, ਕੋਈ ਗੱਡੀ ਵੀ ਇੱਧਰ ਨੂੰ ਪਲਟ ਸਕਦੀ ਹੈ। ਤੇ ਇਸ ਕਰਕੇ ਇਹ ਪਹਿਲ ਦੇ ਆਧਾਰ ਤੇ ਕਰਾਉਣ ਵਾਲਾ ਕੰਮ ਹੈਗਾ। ਜੋ ਵੀ ਕੰਸਰਨਡ ਮਹਿਕਮਾ ਹੈਗਾ, ਮੰਡੀ ਬੋਰਡ ਹੈ ਜਾਂ ਪੰਚਾਇਤ ਨੇ ਕਰਾਉਣਾ ਜਾਂ ਬੀਡੀਪੀਓ ਲੈਵਲ ਤੇ ਕਰਾਉਣਾ, ਇਹ ਤੁਸੀਂ ਦੇਖੋ ਪਲੀਜ਼ ਤੇ ਇਹਨੂੰ ਛੇਤੀ ਤੋਂ ਛੇਤੀ ਕਰਾਓ। ਮੇਰੇ ਐਂਡ ਤੋਂ ਜੋ ਫਾਰਮੈਲਿਟੀਜ਼ ਹੋਏਗੀ, ਮੈਂ ਉਹ ਵੀ ਆਪਣੇ ਲੈਵਲ ਤੇ ਕਰਨ ਨੂੰ ਤਿਆਰ ਹਾਂ।
ਸੋਨੀ, ਜੇ ਗੱਲ ਕਰੀਏ ਤੁਸੀਂ ਆਪਦੇ ਬਹਾਵ ਤੇ ਇਹਨਾਂ ਦੀ ਰਿਪੇਅਰ ਕਰਵਾ ਰਹੇ ਹੋ, ਚਲੋ ਇਹ ਤੁਹਾਡਾ ਬੜੱਪਣ ਵੀ ਕੋਈ ਹਾਦਸਾ ਨਾ ਹੋ ਸਕੇ। ਜੇ ਗੱਲ ਕਰੀਏ ਬਾਰਿਸ਼ਾਂ ਦੀ ਤਾਂ ਸ਼ੁਰੂਆਤ ਹੋਈ ਹੈ, ਤੁਹਾਡੀ ਮੂੰਗੀ ਦੀ ਫਸਲਾਂ ਦੇਖ ਰਹੇ ਹੋ ਵੀ ਜਿਹੜਾ ਉਹਦਾ ਕਿੰਨਾ ਨੁਕਸਾਨ ਹੋ ਗਿਆ, ਕੀ ਕਹਿਣਾ ਚਾਹੋਗੇ ਸਰਕਾਰ ਤੋਂ?
ਤੁਹਾਡੇ ਸਾਹਮਣੇ ਹੈ ਜੀ ਸਿਸਟਮ, ਦੇਖ ਲਓ। ਇਹ ਤਾਂ ਬੇਸਿਕ ਇਨਫਰਾਸਟ੍ਰਕਚਰ ਵਾਲੀਆਂ ਚੀਜ਼ਾਂ ਨਾ। ਹੁਣ ਬਾਰਿਸ਼ਾਂ ਵਾਸਤੇ ਅੱਜ ਸਾਡੇ ਪਹਿਲੀ ਗੱਲ ਤੇ ਇਹ ਵੀ ਪੰਚਾਇਤਾਂ ਨੂੰ ਵੀ ਪਹਿਲਾਂ ਮੈਂ ਕਈ ਵਾਰੀ ਬੇਨਤੀ ਕੀਤੀ ਹੈ। ਇਹਦੇ ਪਹਿਲੀ ਗੱਲ ਤੇ ਤੇ ਸਾਡੀਆਂ ਨਾਲੀਆਂ ਵਾਸਤੇ ਕੋਈ ਸਫਾਈ ਕਰਮਚਾਰੀ, ਅਸੀਂ ਉਹ ਵੀ ਕਈ ਵਾਰੀ ਪੱਲਿਓਂ ਦਿਹਾੜੀ ਦੇ ਕੇ ਵੀ ਸਫਾਈ ਕਰਵਾਈ ਹੈ। ਸਫਾਈ ਕਰਮਚਾਰੀ ਹੋਵੇ ਤਾਂ ਨਾਲੀਆਂ ਦੀ ਇਹ ਹਾਲਤ ਹੀ ਨਾ ਹੋਵੇ, ਠੀਕ ਹੈ? ਤੇ ਇਹਨਾਂ ਨੂੰ ਇੱਕ ਪੀਰੀਓਡਿਕਲੀ ਮੇਨਟੇਨੈਂਸ ਤਾਂ ਕਰਨੀ ਚਾਹੀਦੀ ਹੈ ਨਾ ਯਾਰ। ਦੇਖੋ, ਟਾਈਮ ਟੂ ਟਾਈਮ ਅਗਰ ਚੈੱਕ ਕਰਦੇ ਨੇ। ਹੁਣ ਪਹਿਲੀ ਬਾਰਿਸ਼ ਨੇ ਆ ਮੇਰਾ ਤਾਂ ਸਾਰਾ ਤਬਾਹ ਕਰਤੀ ਫਸਲ, ਤੇ ਅੱਗੇ ਆ ਕੇ ਹੁਣ ਜੇ ਆਹ ਮੈਂ ਆਪ ਹੁਣ ਅੱਜ ਦੀ ਡੇਟ ਵਿੱਚ ਇੱਥੇ ਆਪ ਇਹ ਕੰਮ ਸ਼ੁਰੂ ਨਾ ਕਰਵਾਉਂਦਾ ਤੇ ਰਾਤ ਨੂੰ ਬਾਰਿਸ਼ ਕਿੰਨੀ ਵੀ ਜ਼ਿਆਦਾ ਹੋਵੇ ਜਾਂ ਉਧਰੋਂ ਲੋਕਾਂ ਦੇ ਘਰਾਂ ਦਾ ਪਾਣੀ ਆਵੇ, ਉਹ ਸਾਰਾ ਮੇਰੇ ਖੇਤ ਵਿੱਚ ਹੀ ਆਉਣਾ ਹੈ। ਮੈਨੂੰ ਤਾਂ ਕੁਝ ਕਰਨਾ ਹੀ ਪੈਣਾ ਆਪਣੇ ਲੈਵਲ ਤੇ ਹੁਣ ਮੈਂ।
ਜੇ ਸੋਨੀ ਜੀ ਗੱਲ ਕਰੀਏ ਇਹ ਡਰੇਨ ਨੂੰ ਅੱਗੇ ਕੋਈ ਜਿਹੜਾ ਆਬਾਦੀ ਆ, ਕਿੰਨੀ ਕੁ ਆਬਾਦੀ ਆ ਜਿਹੜਾ ਇਸ ਡਰੇਨ ਦੇ ਵਿੱਚ ਪਾਣੀ ਆ ਰਿਹਾ ਜੀ?
ਮੇਰੇ ਖਿਆਲ 'ਚ ਜੀ ਅੱਗੇ ਹੈਗਾ ਕੋਈ ਡੇਢ ਦੋ ਸੌ ਘਰ ਹੈਗਾ ਜਿਨ੍ਹਾਂ ਦਾ ਪਾਣੀ ਇੱਧਰ ਆ ਰਿਹਾ।
ਤੇ ਸੋਨੀ ਜੀ ਗੱਲ ਕਰੀਏ ਵੀ ਉੱਪਰ ਟਿੱਬਾ ਉਹ ਜੇ ਉਹਦੀ ਗੱਲ ਕਰੀਏ, ਉਹਦੀ ਢੜਾਨ ਇੱਧਰ ਆ, ਪਾਣੀ ਬੜੇ ਪ੍ਰੈਸ਼ਰ ਨਾਲ ਆਉਂਦਾ ਹਨਾ? ਤੇ ਇੱਥੇ ਕਿਤੇ ਪ੍ਰਸ਼ਾਸਨ ਦੀ ਅਣਗਹਿਲੀ ਮੰਨਦੇ ਹੋ ਜਾਂ ਪੰਚਾਇਤ ਦੀ ਜਿਹੜੀ ਡਰੇਨ ਦੀ ਸਫਾਈ ਨਹੀਂ ਹੋ ਰਹੀ?
ਬਿਲਕੁਲ ਜੀ। ਦੇਖੋ ਜੀ, ਹੁਣ ਪ੍ਰਸ਼ਾਸਨ ਆਪਣੇ ਲੋਕਲ ਲੈਵਲ ਤੇ, ਪਿੰਡ ਲੈਵਲ ਤੇ ਆਪਣਾ ਪ੍ਰਸ਼ਾਸਨ ਪੰਚਾਇਤ ਹੀ ਹੈ ਨਾ, ਪੰਚਾਇਤ ਦੀ ਹੀ ਅਣਗਹਿਲੀ ਹੈ। ਉਹਨਾਂ ਨੇ ਸ਼ੁਰੂ ਤੋਂ ਇਸ ਚੀਜ਼ ਨੂੰ ਧਿਆਨ ਨਹੀਂ ਦਿੱਤਾ, ਜਾਂ ਜਦੋਂ ਵੀ ਇਹ ਪੂਰੀ ਇਹ ਡਰੇਨ ਤਿਆਰ ਕੀਤੀ ਗਈ ਸੀ ਜਾਂ ਉਹਨਾਂ ਦੇ ਕੰਸਰਨਡ ਆਫੀਸਰ ਸੀ, ਉਹਨਾਂ ਨੂੰ ਦੇਖਣਾ ਚਾਹੀਦਾ ਸੀ ਵੀ ਇਹ ਪੈਰਾਮੀਟਰ, ਜਿਹੜੇ ਪੈਰਾਮੀਟਰਸ ਤੇ ਕੰਮ ਹੋ ਰਹੇ ਹੈ, ਵੀ ਉਹ ਸਹੀ ਹੈ, ਉਹਦਾ ਬੇਸ ਸਹੀ ਹੈ, ਕੱਲ ਨੂੰ ਆਉਣ ਵਾਲੇ ਟਾਈਮ 'ਚ ਦਿੱਕਤ ਤਾਂ ਨਹੀਂ ਆ ਸਕਦੀ। ਹਰ ਡਿਪਾਰਟਮੈਂਟ ਦੇ ਇੰਜੀਨੀਅਰਸ ਲੋਕ ਹੀ ਕੰਮ ਕਰਾਉਂਦੇ। ਮੈਂ ਖੁਦ ਇੱਕ ਇੰਜੀਨੀਅਰ ਹੈ, ਇੰਨਾ ਕੁ ਤਾਂ ਮੈਂ ਵੀ ਸਮਝਦਾ ਵੀ ਉਹਨਾਂ ਨੂੰ ਕੀ ਕੀ ਪੈਰਾਮੀਟਰਸ ਤੇ ਕੰਮ ਕਰਾਉਣਾ ਚਾਹੀਦਾ, ਕੀ ਕੁਝ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ, ਪਰ ਉਸ ਹਿਸਾਬ ਨਾਲ ਕੰਮ ਨਹੀਂ ਹੋਇਆ। ਇੱਟਾਂ ਅਲੱਗ ਕਰੀ ਜਾਂਦੇ ਆ ਮੁੰਡੇ, ਐਡੀ ਕੋਈ ਵਧੀਆ ਕੋਈ ਮਟੀਰੀਅਲ ਪਹਿਲਾਂ ਵੀ ਨਹੀਂ ਲੱਗਿਆ। ਹਰ ਮਹੀਨੇ ਹੁਣ ਬਰਸਾਤ ਤਾਂ ਹੁਣ ਬਹਾਨਾ ਬਰਸਾਤ ਦਾ, ਚਲੋ ਬਰਸਾਤ ਤੋਂ ਪਹਿਲਾਂ ਜਦੋਂ ਬਰਸਾਤ ਨਹੀਂ ਹੁੰਦੀ ਸੀ ਉਦੋਂ ਵੀ ਮੈਂ ਤਾਂ ਰਿਪੇਅਰ ਕਰਾ ਰਿਹਾ, ਉਦੋਂ ਵੀ ਇਦਾਂ ਹੀ ਖਾਰ ਪੈ ਪੈ ਕੇ ਪਾਣੀ ਇੱਧਰ ਮੇਰਾ ਗੰਦਾ ਪਾਣੀ ਆ ਰਿਹਾ ਹੁਣ ਫਸਲ ਸਾਬਣ ਵਾਲਾ ਹੋਰ ਵਾਸ਼ਰੂਮਸ ਵਾਲਾ, ਲੋਕਾਂ ਦੇ ਉਹਨਾਂ ਨੇ ਤਾਂ ਆਪਦਾ ਚਲੋ ਯੂਜ਼ ਕਰਨਾ ਹੀ ਆ, ਉਹਨਾਂ ਦਾ ਪਾਣੀ ਤਾਂ ਢਲਾਣ ਇੱਧਰ ਨੂੰ ਤੇ ਇੱਧਰ ਨੂੰ ਆਉਣਾ ਹੀ ਹੈ ਪਾਣੀ।
ਤੇ ਜਾਂਦੇ ਜਾਂਦੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਬਸ ਇਹੀ ਬੇਨਤੀ ਕਰ ਸਕਦਾ ਜੀ, ਪ੍ਰਸ਼ਾਸਨ ਨੂੰ ਵੀ ਇਹ ਪਰਮਾਨੈਂਟ ਸੋਲੂਸ਼ਨ ਦਿਓ ਮੈਨੂੰ, ਚਾਹੇ ਇੱਥੇ ਨਵੇਂ ਸਿਰੇ ਇਹਨੂੰ ਪ੍ਰੋਪਰ ਤਰੀਕੇ ਨਾਲ ਇਹਨੂੰ ਬਣਵਾ ਕੇ ਦਿਓ ਮੈਨੂੰ, ਵੀ ਅੱਗੇ ਤੋਂ ਇਹ ਪ੍ਰੋਬਲਮ ਰਿਪੀਟ ਕਿਸੇ ਦਾ ਵੀ ਨੁਕਸਾਨ ਨਾ ਹੋਵੇ।
ਤੁਸੀਂ ਕੋਈ ਲਿਖਤੀ ਸ਼ਿਕਾਇਤ ਦਿੱਤੀ ਹੈ ਜੀ ਮੰਡੀ ਬੋਰਡ ਨੂੰ?
ਲਿਖਤੀ ਸ਼ਿਕਾਇਤ ਐਕਚੁਅਲੀ ਇਹ ਪ੍ਰੋਬਲਮ ਰਾਤ ਹੋਈ ਹੈ ਜੀ, ਤੇ ਨਹੀਂ ਸੌਰੀ ਰਾਤ ਹੋਈ ਹੈ ਜੀ, ਕਦੇ ਮੈਨੂੰ ਅੱਜ ਦਿਨੇ ਪਤਾ ਲੱਗਿਆ, ਮੈਂ ਬਿਜ਼ੀ ਸੀ, ਕਿਤੇ ਗਿਆ ਹੋਇਆ ਸੀ, ਕੱਲ ਸੰਡੇ ਆ। ਹੁਣ ਮੈਂ ਸੋਮਵਾਰ ਤੱਕ ਲਿਖਤੀ ਸ਼ਿਕਾਇਤ ਆਪਣੀ ਐਸਡੀਓ ਸਾਹਿਬ ਨੂੰ ਮੰਡੀ ਬੋਰਡ ਦੇ ਕੇ ਆਵਾਂਗਾ।
ਧੰਨਵਾਦ।